ਦੇਖੋ ਬਈ, ਗਰਾਰੀ ਫਸ ਗਈ। ਉਹ ਗੱਡੀ ਲੰਘਾ ਰਿਹਾ ਸੀ ਬੰਦਾ, ਉਹ ਗੱਡੀ ਲਿਆ ਕੇ ਵਿਚਾਲੇ ਅੜਾਤੀ। ਉਹ ਕਹਿੰਦਾ ਮੈਂ ਨਹੀਂ ਪਰਾਂ ਕਰਦਾ, ਉਹ ਕਹਿੰਦਾ ਮੈਂ ਨਹੀਂ ਪਿੱਛੇ ਹਟਦਾ। ਦੇਖੋ ਕੀ ਬਣਦਾ ਹੁਣ, ਕੋਈ ਸਮਝ ਨਹੀਂ ਆ ਰਹੀ ਗੱਲ ਦੀ ਵੀ ਕੀ ਚੱਕਰ ਹੈ। ਉਹ ਉੱਧਰ ਨਹੀਂ ਆ ਰਿਹਾ, ਉਹ ਉੱਧਰ ਨਹੀਂ, ਇੱਧਰੋਂ ਜਾਮ ਲੱਗਣ ਤੇ ਉੱਤੇ ਜਾ ਰਿਹਾ, ਜਾਮ ਲੱਗ ਸਕਦਾ ਉੱਧਰੋਂ। ਕੋਈ ਸਮਝ ਨਹੀਂ ਆਉਂਦੀ। ਇਹ ਕਹਿੰਦਾ ਮੈਂ ਨਹੀਂ ਪਰਾਂ ਕਰਦਾ, ਉਹ ਕਹਿੰਦਾ ਮੈਂ ਨਹੀਂ ਕਰਦਾ। ਹੁਣ ਦੇਖੋ ਬਣਦਾ ਕੀ ਆ ਇਹ। ਉਹਨੇ ਉੱਧਰੋਂ ਲਿਆ ਕੇ ਵਾੜਤੀ, ਉਹਨੇ ਉੱਧਰੋਂ। ਹੁਣ ਤੁਸੀਂ ਆਪ ਹੀ ਕਮੈਂਟਾਂ 'ਚ ਦੱਸਿਓ ਵੀ ਕਿਹਦਾ ਕਸੂਰ ਹੈ, ਹੈਂ? ਹੁਣ ਇੱਥੋਂ ਬੱਸਾਂ ਵਗੈਰਾ ਲੰਘਦੀਆਂ ਨੇ, ਹੋਰ ਵੀ ਹਾਦਸਾ ਹੋ ਸਕਦਾ ਕੋਈ। ਇਹ ਤਾਂ ਬਚਤ ਰਹਿ ਗਈ, ਇੰਨਾ ਹੀ ਬਹੁਤ ਆ। ਉਹਦਾ ਲੱਗਿਆ ਲੁੱਗਿਆ ਕੁਛ ਨਹੀਂ ਹੈਗਾ, ਬਸ ਇੱਕ ਗਰਾਰੀ ਫਸਾਈ ਹੈ, ਜਿਹੜੀ ਗਰਾਰੀ ਕਹਿ ਦਿੰਦੇ ਆ ਵੀ ਆਪਾਂ, ਗਰਾਰੀ ਫਸ ਗਈ ਆਪ 'ਚ। ਆਹ ਦੇਖੋ, ਬੱਸਾਂ ਵਗੈਰਾ ਲੰਘਦੀਆਂ ਨੇ ਹੁਣ, ਇਹਨਾਂ ਨੂੰ ਵੀ ਔਖਾ, ਸਾਰਿਆਂ ਨੂੰ ਹੀ ਔਖਾ ਹੈ, ਹਨਾ। ਤੇ ਹੁਣ ਬਚਤ ਰਹਿ ਗਈ, ਹੁਣ ਇਹ ਲੰਘ ਜਾਣ, ਕੀ ਮੰਗਦੇ ਨੇ। ਉਹ ਇੱਥੇ ਇੰਨਾ ਹੀ ਬਹੁਤ ਹੈ ਵੀ ਜਾਣੀ ਉਹ ਬਚਤ ਰਹਿ ਜੇ, ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਕੋਈ ਗੱਲ ਨਹੀਂ, ਬਾਤ ਨਹੀਂ। ਹੁਣ ਦੇਖੋ ਤੁਸੀਂ, ਜੇ ਹੁਣ ਇੱਥੋਂ ਜਾਮ ਲੱਗਦਾ ਤਾਂ ਇੱਥੇ ਹੋਰ ਵੀ ਹਾਦਸਾ ਹੋ ਸਕਦਾ ਹੈ। ਇਹ ਬੇਵਕੂਫੀ ਵਾਲੀ ਗੱਲ ਹੈ ਸਾਰੀ, ਗੱਲ ਨਹੀਂ ਬਾਤ ਨਹੀਂ।
ਹੋਰ ਉਹੀ ਤਾਂ ਗੱਲ ਹੈ। ਗੱਡੀ ਉਹ ਤਾਂ ਲੰਘ ਰਹੀ ਹੈ, ਕੱਟ ਬਣਿਆ ਹੋਇਆ ਹੈ। ਜੇ ਉਹ ਗੱਡੀ ਮਗਰ ਹੁੰਦੀ ਤਾਂ ਉਹਦੇ ਮੂਹਰੇ ਹੁੰਦੀ। ਤਾਂ ਗੱਲ ਸੁਣੋ, 2 ਮਿੰਟ ਚਾਹੇ ਸਾਰੀ ਦਿਹਾੜੀ ਖੜ੍ਹ ਜਾਓ, ਸਾਨੂੰ ਨਹੀਂ ਕੋਈ ਲੋਕਾਂ ਨੂੰ। ਤੁਸੀਂ ਹੁਣ ਵੀ ਤਾਂ ਖੜੇ ਹੋ, ਜੇ ਪਹਿਲਾਂ ਹੀ ਸਮਾਈ ਕਰ ਲਓ।
ਆਹੀ ਗੱਲ ਪਹਿਲਾਂ ਕਰ ਲੈਂਦੇ।
ਚਲੋ ਕਰੋ ਮਗਰ ਹੁਣ। ਹੋਰ ਪਹਿਲਾਂ ਹੀ ਸਮਾਈ ਰੱਖੋ।
ਬੰਦ ਤਾਂ ਕਿਉਂ ਕਰ ਲੈ, ਪੱਕ ਤਾਂ
ਹੁਣ ਵੀ ਤਾਂ ਇੱਕ ਦੂਜੇ ਨਾਲ ਖੜੇ ਹੀ ਹੋ, ਕੀ ਫਰਕ ਹੈ? ਕਰ ਲਓ ਮਗਰ।
ਤੋਂ
ਕਰ ਲਓ ਮਗਰ, ਕਰ ਲਓ।
ਤਮਾਸ਼ਾ ਥੋੜੀ ਹੈ ਹਾਦਸਾ ਹੋ ਜੇ, ਇੱਧਰੋਂ ਪਿੱਛੇ ਹੁਣ ਗੱਡੀਆਂ ਆ ਰਹੀਆਂ ਨੇ, ਇਹ ਕਿਹਦਾ ਕਸੂਰ ਹੈ?
ਕਰ ਲਓ, ਕੋਈ ਕਾਹਨੂੰ ਤਮਾਸ਼ਾ ਬਣਾ, ਕਰ ਲਓ, ਕੀ ਫਰਕ ਹੈ? ਕੋਈ ਨਹੀਂ, ਤੁਹਾਡਾ ਨਹੀਂ ਗਿਆ।
ਤੁਹਾਨੂੰ ਤਮਾਸ਼ਾ ਲੱਗਦਾ ਨਾ ਇਹ, ਸੋਸ਼ਲ ਮੀਡੀਆ ਨਾ ਦੇਖੋ ਫਿਰ, ਹੋਰ ਵੀ ਤਮਾਸ਼ੀ ਆਉਂਦੇ ਨੇ ਸਾਰੇ। ਕਹਿੰਦਾ ਇਹਨੂੰ ਬੰਦ ਕਰ ਦੇ। ਮੈਂ ਕਿਹਾ ਇੱਥੇ ਜਾਮ ਤਾਂ ਇਹਨਾਂ ਨੇ ਲਾ ਰੱਖਿਆ, ਹੁਣ ਬੰਦ ਕਿਉਂ ਕਰ ਲਿਆ ਇਹਨੂੰ? ਲੋਕਾਂ ਨੂੰ ਦਿਖਾਉਣਾ ਨਹੀਂ ਹੈਗਾ ਵੀ ਕੀ ਗੱਲ ਹੋ ਰਹੀ ਹੈ। ਗਰਾਰੀ ਮਾੜੀ ਜਿਹੀ ਗੱਲ ਪਿੱਛੇ ਅੜਾਈ ਆ ਇਹਨਾਂ ਨੇ ਯਾਰ, ਗੱਲ ਕੁਛ ਵੀ ਨਹੀਂ, ਇੱਕ ਬੰਦਾ ਮਾੜਾ ਜਿਹਾ ਪਿੱਛੇ ਕਰ ਲੇ।
ਇਹ ਕੋਈ ਗੱਲ ਹੈ, ਕੋਈ ਫਰਕ ਨਹੀਂ।
ਕੋਈ ਨਾ ਪੁੱਤ, ਕਿਹੜਾ ਜਾਣ ਕੇ ਵੱਜੀ ਆ? ਕੋਈ ਨਾ, ਜਾਣ ਕੇ ਹੋ ਜਾਂਦਾ।
ਬਚ ਗਿਆ ਜੀ, ਬਚ ਗਿਆ।
ਕੋਈ ਚਲੋ, ਚਲੋ, ਸਿਆਣੇ ਹੋ ਤੁਸੀਂ।
ਉਹ ਚਲੋ ਜੀ।
ਜਿਹੜੇ ਕਾਗਜ਼ ਹੈਗੇ ਨੇ ਹੈਗੇ, ਨਹੀਂ ਹੈਗੇ ਤਾਂ ਚਾਲਾਨ ਕੱਟ ਕੇ
ਲੱਗ ਜੂ ਪਤਾ ਵੀਰੇ।
ਯਾਰ, ਅੱਧੀ ਗੱਡੀ ਲੰਘੀ ਖੜੀ ਆ, ਮੈਂ
ਉਹ ਕੋਈ ਨਹੀਂ, ਕਾਹਨੂੰ ਗੱਲ ਵਧਾਉਣਾ ਮੇਰੇ ਯਾਰ,
ਫਿਰ ਵਿੱਚ ਜਾ ਕੇ ਵੜੀ ਜਾਂਦੇ ਇਹ।
ਉਹ ਇਹ ਤਾਂ ਲੰਘ ਗਈ ਤੀ ਗੱਡੀ ਤਾਂ ਸਾਰੀ ਆ ਤਾਂ।
ਓਏ ਜੇ ਲੰਘੀ ਹੁੰਦੀ ਤਾਂ ਤੁਹਾਡੀ ਗੱਡੀ ਗਾਹਾਂ ਹੁੰਦੀ। ਉਹਦਾ ਟੱਕਰ 'ਚ ਯਾਰ ਐਂ ਤਾਂ ਲੱਗੀ ਪਈ ਆ ਟੱਕਰ ਤੁਹਾਡੀ ਯਾਰ। ਕਿਉਂ ਜਿੱਦ ਕਰਦੇ ਹੋ ਮੇਰੇ ਵੀਰ?
ਤੁਸੀਂ ਦੋਨੇ ਹੀ ਧਿਰਾਂ ਜਿੱਦ ਕਰ ਰਹੇ ਹੋ, ਦੇਖੋ।
ਗੱਲ ਤਾਂ ਉਹੀ ਕਹਿ ਰਹੇ ਹਾਂ, ਉਹੀ ਗੱਲ ਹੈ।
ਤੁਸੀਂ ਕਰ ਲਈ, ਤੂੰ ਵੀ ਕਰ ਲੈ ਬਾਈ, ਉਹ ਚੱਲ।
ਜਿੱਦ ਤਾਂ ਦੋਨਾਂ ਦੀ ਉਹ ਹੈ।
ਪਿੱਛੇ ਭਗਾਈ ਕਰਦੇ।
ਮਾੜੀ ਜਿਹੀ ਇਹ ਕਰ ਲੈ, ਮਾੜੀ ਜਿਹੀ ਇਹ ਕਰ ਲੈ, ਭਾਵੇਂ ਮਸਲਾ ਹੱਲ ਹੋ।
ਚਲੋ ਚਲੋ ਜੀ, ਚਲੋ ਚਲੋ।